ਸਤਿਗੁਰੂ ਜੀ।
ਇੱਕ ਅਗਮ ਜੋਤ ਸਗਤੀ, ਇੱਕ ਅਗਮ ਜੋਤ ਸਗਤੀ, ਦੇਖੋ ਕਲਯੁਗ ਸਮਾਂ ਭਿਆਨਕ, ਜਨਮੇ ਘਰ ਕਾਲੂ ਦੇ, ਜਨਮੇ ਘਰ ਕਾਲੂ ਦੇ, ਵਿੱਚ ਤਲਵੰਡੀ ਸਤਿਗੁਰ ਨਾਨਕ।
ਜੀਵਾ ਨਾਮ ਰੂਪ ਜਗਿਆ, ਰੋਸ਼ਨ ਨਾਮ ਬਣਾਤਾ ਘਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਸੱਤ ਦੀਪ ਨੌ ਖੰਡ ਰਚੇ, ਸੱਤ ਦੀਪ ਨੌ ਖੰਡ ਰਚੇ, 14 ਭਵਨ ਤੇ ਚਾਰੇ ਖਾਣੀ, ਦੁਨੀਆ ਦੇ ਤਾਰਨ ਨੂੰ, ਦੁਨੀਆ ਦੇ ਤਾਰਨ ਨੂੰ, ਰਚ ਕੇ ਦਸੇ ਗੁਰਾਂ ਦੀ ਬਾਣੀ।
24 ਅਵਤਾਰ ਜੀ ਕੋ ਸਿੱਧ 84 ਸਣੇ ਆ ਸ਼ਰਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਬਾਬਰ ਸਰਕਾਰ ਕਹੇ, ਹੋ ਬਾਬਰ ਸਰਕਾਰ ਕਹੇ, ਇਸ ਨੂੰ ਪੀਸਣ ਲਾ ਦਿਓ ਚੱਕੀ, ਜੇ ਆਖੇ ਲੱਗਦਾ ਨੇ, ਜੇ ਆਖੇ ਲੱਗਦਾ ਨੇ, ਬੈਂਤਾ ਮਾਰਿਓ ਉਡਾ ਦਿਓ ਫੱਕੀ।
ਜਦ ਨੇਤਰ ਮੀਚ ਲਏ, ਚੱਕੀਆਂ ਜਾਣ ਉਡਾਈ ਕਰਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਜਾ ਮੋਦੀ ਖਾਨੇ ਮੇ, ਜਾ ਮੋਦੀ ਖਾਨੇ ਮੇ, ਨੌਕਰ ਲੱਗ ਕੇ ਰਾਸ਼ਨ ਤੋਲੇ, ਫੜ ਤੱਕੜੀ ਬਾਣੀ ਦੇ, ਫੜ ਤੱਕੜੀ ਬਾਣੀ ਦੀ, ਮੁਖੋਂ ਤੇਰਾ ਤੇਰਾ ਤੋਲੇ।
ਪਿਆ ਰੌਲਾ ਕੌਸ਼ਲ ਮੇ, ਲੁੱਟਿਆ ਗਿਆ ਖਜ਼ਾਨਾ ਯਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਫੇਰ ਆ ਖਜ਼ਾਨਚੀਆ, ਫੇਰ ਆ ਖਜ਼ਾਨਚੀਆ, ਮੰਤਰੀ ਕੁੱਲ ਹਿਸਾਬ ਮਿਲਾਇਆ, ਲਿਸਟਾਂ ਸਭ ਠੀਕ ਸੀਆਂ, ਲਿਸਟਾਂ ਸਭ ਠੀਕ ਸੀਆਂ, ਅੰਦਰ ਰਾਸ਼ਨ ਧੂਣ ਸਵਾਇਆ।
ਸਾਨੂੰ ਵੀ ਤਾਰ ਦਿਓ, ਹਰ ਕੋਈ ਸੀਸ ਚਰਨ ਤੇ ਧਰਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਇੱਕ ਸੱਜਣ ਠੱਗ ਸੀਗਾ, ਇੱਕ ਸੱਜਣ ਠੱਗ ਸੀਗਾ, ਜਿਹੜਾ ਨਿਤ ਸੀ ਉਲਮ ਕਮਾਉਂਦਾ, ਦਿਨੇ ਸਿਆਲ ਰਚਦਾ, ਦਿਨੇ ਸਿਆਲ ਰਚਦਾ, ਰਾਤੀਂ ਲੁੱਟ ਕੇ ਆਣ ਗਮਾਉਂਦਾ।
ਉਹ ਵੀ ਤੈਂ ਤਾਰ ਦਿੱਤਾ, ਸਿਮਰਨ ਕਰਨ ਲੱਗ ਗਿਆ ਹਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਘੱਲ ਕੇ ਮਰਦਾਨੇ ਨੂੰ, ਓ, ਘੱਲ ਕੇ ਮਰਦਾਨੇ ਨੂੰ ਸਤਿਗੁਰ ਜਦ ਪਾਣੀ ਮੰਗਵਾਵੇ, ਇੱਕ ਬਲੀ ਕੰਧਾਰੀ ਸੀ, ਇੱਕ ਬਲੀ ਕੰਧਾਰੀ ਸੀ, ਪੱਥਰ ਰੋੜੇ ਕਲਾ ਦਿਖਾਵੇ।
ਦਰਸ਼ਨ ਕਰ ਨਾਨਕ ਦਾ, ਦੁੱਖੜਾ ਟੁੱਟ ਜਾਂਦਾ ਕੁੱਲ ਨਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਫੇਰ ਅਰਬ ਵਿੱਚ ਜਾ ਕੇ, ਓ, ਫੇਰ ਅਰਬ ਵਿੱਚ ਜਾ ਕੇ ਪੈ ਗਏ ਪੈਰ ਮੱਕੇ ਵੱਲ ਕਰਕੇ, ਕੰਮ ਮਾੜੇ ਹਿੰਦੂਆਂ ਦੇ ਮੁਗਲ ਗੁੱਸੇ ਵਿੱਚ ਨੇ ਭੜਕੇ।
ਉਹ ਜਦ ਚਰਨ ਪਰਮਾਉਣ ਲੱਗੇ, ਮੱਕਾ ਬਿਨ ਪਾਣੀ ਤੋਂ ਤਰਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਬਾਲੀ ਕੁੱਲ ਦੁਨੀਆ ਦੇ, ਹੋ, ਹੋ, ਬਾਲੀ ਕੁੱਲ ਦੁਨੀਆ ਦੇ, ਆ ਗਏ ਸਾਰੇ ਜੱਗ ਨੂੰ ਤਾਰਨ, ਮੰਦਰ ਗੁਰਦੁਆਰੇ ਵੇ ਕਵਿਤਾ ਸ਼ਾਇਰੀ ਵੀਰ ਉਚਾਰਨ।
ਕਿਰਪਾ ਸਭ ਗੁਰੂਆਂ ਦੀ, ਛੰਦ ਨੂੰ ਭੁੱਲਣ ਪ੍ਰੀਤਮ ਭਰਦਾ। ਆ ਦਿਓ ਦੀਦਾਰ ਗੁਰੂ, ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਆ ਦਿਓ।